ਅੰਮ੍ਰਿਤਪਾਲ ਸਿੰਘ ਤੋਂ ਬਾਅਦ ਹੁਣ ਸੰਦੀਪ ਸਿੰਘ ਸੰਨੀ ਜਿਹੜੇ ਆ, ਇਹ ਵੀ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਜਿਹੜਾ ਉਮੀਦਵਾਰ ਬਣਾਏ ਜਾ ਸਕਦੇ ਆ। ਸੰਦੀਪ ਸਿੰਘ ਸੰਨੀ ਬੱਤੀ ਸਾਲਾ ਉਹ ਸ਼ਖਸ ਹੈ ਜਿਨੇ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਸੀ। ਚਾਰ ਨਵੰਬਰ ਦੋ ਹਜ਼ਾਰ ਬਾਈ ਨੂੰ ਜਦੋਂ ਸੁਧੀਰ ਸੂਰੀ ਜਿਹੜਾ ਉਹ ਧਰਨਾ ਲਾ ਕੇ ਬੈਠਾ ਸੀਗਾ ਗੋਪਾਲ ਮੰਦਿਰ ਦੇ ਬਾਹਰ, ਤਾਂ ਉਸੇ ਦਿਨ ਸੰਦੀਪ ਸਿੰਘ ਸੰਨੀ ਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਸੁਧੀਰ ਸੂਰੀ ਦਾ ਕਤਲ ਕਰ ਦਿੱਤਾ ਸੀਗਾ। ਸੁਧੀਰ ਸੂਰੀ ਜਿਹੜਾ ਇਹ ਸਿੱਖਾਂ ਬਾਰੇ, ਸਿੱਖ ਭਾਈਚਾਰੇ ਬਾਰੇ ਬਹੁਤ ਮਾੜੀ ਸ਼ਬਦਾਵਲੀ ਜਿਹੜਾ ਉਹ ਵਰਤਿਆ ਕਰਦਾ ਸੀਗਾ ਔਰ ਖਾਸ ਤੌਰ ਤੇ ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਵੀ ਇਹ ਜਿਹੜਾ ਮਾੜਾ ਬੋਲਦਾ ਸੀ। ਕਾਫੀ ਵਾਰ ਇਹਦੇ ਉੱਤੇ ਕਈ ਜਿਹੜੇ ਪਰਚੇ ਵੀ ਹੋਏ ਸੀਗੇ, ਪਰ ਇਹ ਆਪਣੇ ਵੀਡੀਓ ਜਿਹੜੇ ਆ ਇਹ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦਾ ਰਹਿੰਦਾ ਸੀ। ਇਸੇ ਤੋਂ ਖਫਾ ਸੰਦੀਪ ਸਿੰਘ ਸੰਨੀ, ਜਿਹਨੂੰ ਸੰਦੀਪ ਰਾਮਗੜੀਆ ਦੇ ਨਾਂ ਤੋਂ ਵੀ ਜਾਣਿਆ ਜਾਂਦਾ, ਇਹਨੇ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਇਹਦਾ ਕਤਲ ਕਰ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਫਿਰ ਥੋੜਾ ਜਿਹਾ ਮਾਹੌਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਤਣਾਅਪੂਰਨ ਵੀ ਬਣਿਆ ਸੀ। ਸੰਦੀਪ ਸਿੰਘ ਸੰਨੀ ਦੀ ਜਿਹੜੀ ਦੁਕਾਨ ਸੀਗੀ, ਕੱਪੜੇ ਦਾ ਕਾਰੋਬਾਰ ਕਰਦਾ ਸੀ, ਉਹ 'ਤੇ ਵੀ ਭੰਨਤੋੜ ਹੋਈ ਸੀ। ਹਾਲਾਂਕਿ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਇਸ ਵੇਲੇ ਉਹ ਜੇਲ੍ਹ ਦੇ ਵਿੱਚ ਹੈ, ਕੇਸ ਜਿਹੜਾ ਚੱਲ ਰਿਹਾ। ਪਰ ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਜਿੱਦਾਂ ਅੰਮ੍ਰਿਤਪਾਲ ਸਿੰਘ ਨੇ ਇਹ ਚੋਣ ਲੜਨ ਦਾ ਐਲਾਨ ਕੀਤਾ, ਉਹ ਵੀ ਪੰਥਕ ਹਲਕਿਆਂ ਦੀ ਗੱਲ ਕਰਦੇ ਆ, ਉਹ ਵੀ ਪੰਥ ਹਿਤੈਸ਼ੀ ਨੇ, ਇਸੇ ਤਰ੍ਹਾਂ ਸੰਦੀਪ ਸਿੰਘ ਸੰਨੀ ਜਿਹੜਾ ਇਹ ਵੀ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਸੀਗਾ। ਇਹਨੇ ਵੀ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕ ਲਿਆ ਸੀਗਾ ਤੇ ਉਸ ਤੋਂ ਬਾਅਦ ਸਿੱਖੀ ਸਰੂਪ ਦੇ ਵਿੱਚ ਰਹਿਣ ਲੱਗ ਪਿਆ, ਸਿੱਖੀ ਬਾਣੇ ਦੇ ਵਿੱਚ ਰਹਿਣ ਲੱਗ ਪਿਆ ਸੀਗਾ। ਤੇ ਆਖਰਕਾਰ ਜਦੋਂ ਸੁਧੀਰ ਸੂਰੀ ਇਹਦੀ ਦੁਕਾਨ ਦੇ ਬਾਹਰ ਬੈਠਾ ਸੀਗਾ ਧਰਨਾ ਲਾ ਕੇ, ਤਾਂ ਇਹਨੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀਗਾ। ਫਿਲਹਾਲ ਇਹ ਜੇਲ੍ਹ ਦੇ ਵਿੱਚ ਆ। ਸਿੱਖ ਜਥੇਬੰਦੀਆਂ ਜਿਹੜੀਆਂ ਉਹ ਕਹਿੰਦੇ ਵੀ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਆ ਫੋਨ ਆ ਰਹੇ ਆ ਵੀ ਸੰਦੀਪ ਸਿੰਘ ਸੰਨੀ ਨੂੰ ਵੀ ਚੋਣ ਲੜਾਈ ਜਾਵੇ। ਪਰ ਸਵਾਲ ਇਹ ਆ ਵੀ ਸੰਦੀਪ ਸਿੰਘ ਸੰਨੀ ਇਸ ਵੇਲੇ ਜੇਲ੍ਹ 'ਚ ਹੈ, ਕੀ ਇਹ ਚੋਣ ਲੜ ਸਕਦਾ? ਤਾਂ ਜੋ ਕਾਨੂੰਨ ਮੁਤਾਬਕ ਇਹ ਸਾਹਮਣੇ ਆਉਂਦਾ ਵੀ ਜਿਸ ਸ਼ਖਸ ਨੂੰ ਦੋ ਸਾਲ ਤੋਂ ਘੱਟ ਦੀ ਸਜ਼ਾ ਹੋਈ ਹੋਵੇ ਉਹ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਜਿਹੜਾ ਉਹ ਲੈ ਸਕਦਾ। ਤੇ ਇਸੇ ਤਰ੍ਹਾਂ ਕਿਉਂਕਿ ਸੰਦੀਪ ਸਿੰਘ ਸੰਨੀ ਦੇ ਉੱਤੇ ਅਜੇ ਕੇਸ ਚੱਲ ਰਿਹਾ, ਕਿਸੇ ਕਿਸਮ ਦਾ ਦੋਸ਼ ਜਿਹੜਾ ਉਹ ਸਿੱਧ ਨਹੀਂ ਹੋਇਆ, ਹਾਲੇ ਕੇਸ ਜ਼ਰੂਰ ਚੱਲਦਾ ਪਿਆ ਅਦਾਲਤ ਦੇ ਵਿੱਚ, ਪਰ ਦੋਸ਼ ਨਾ ਸਿੱਧ ਹੋਣ ਦੇ ਚੱਲਦਿਆਂ ਸਿੱਖ ਜਥੇਬੰਦੀਆਂ ਜਾਂ ਜਿਹੜੇ ਲੀਗਲ ਮਾਹਰ ਨੇ, ਕਾਨੂੰਨ ਦੇ ਮਾਹਰ ਨੇ, ਉਹਨਾਂ ਦਾ ਇਹ ਕਹਿਣਾ ਹੈ ਵੀ ਸੰਦੀਪ ਸਿੰਘ ਸੰਨੀ ਵੀ ਜਿਹੜਾ ਇਹ ਚੋਣ ਲੜ ਸਕਦਾ। ਸੋ ਮਾਹੌਲ ਕੁੱਲ ਮਿਲਾ ਕੇ ਇਸ ਵੇਲੇ ਪੰਜਾਬ ਦਾ ਜਿਹੜਾ ਉਹ ਬਦਲਦਾ ਜਾ ਰਿਹਾ, ਚੁਣਾਵੀ ਦ੍ਰਿਸ਼ ਜਿਹੜਾ ਪੂਰੀ ਤਰ੍ਹਾਂ ਨਾਲ ਬਦਲ ਰਿਹਾ, ਕਿਉਂਕਿ ਖਡੂਰ ਸਾਹਿਬ ਦੇ ਵਿੱਚ ਬਿਲਕੁਲ ਨਾਲ ਲਾਗਲਾ ਹਲਕਾ ਵਾ ਅੰਮ੍ਰਿਤਸਰ, ਉੱਥੋਂ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ ਤੇ ਅੰਮ੍ਰਿਤਸਰ ਤੋਂ ਐਲਾਨ ਕਰ ਦਿੱਤਾ ਵੀ ਸੰਦੀਪ ਸਿੰਘ ਸੰਨੀ ਦਾ ਪਰਿਵਾਰ ਲੜੇਗਾ। ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਆ ਉਹ ਵੀ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਉਮੀਦਵਾਰ ਐਲਾਨੇ ਹੋਏ ਆ। ਹੁਣ ਦੇਖਣਾ ਇਹ ਹੋਏਗਾ ਵੀ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਨੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਹੋਈ ਆ, ਕੀ ਉਹ ਸੰਦੀਪ ਸਿੰਘ ਸੰਨੀ ਦਾ ਸਮਰਥਨ ਕਰਨਗੇ ਜਾਂ ਫਿਰ ਸੰਦੀਪ ਸਿੰਘ ਸੰਨੀ ਦਾ ਜਿਹੜਾ ਧੜਾ ਵਾ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਮਰਥਨ ਕਰੇਗਾ? ਇਹ ਜਿਹੜੇ ਆ ਸਵਾਲ ਹਜੇ ਭਵਿੱਖ ਦੀ ਬੁੱਕਲ ਦੇ ਵਿੱਚ ਆ, ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਵੀ ਖੁਲਾਸੇ ਹੋਣਗੇ। ਪਰ ਸੰਦੀਪ ਸਿੰਘ ਸੰਨੀ ਦੇ ਪਰਿਵਾਰਕ ਮੈਂਬਰਾਂ ਨੇ ਤੇ ਜਥੇਬੰਦੀਆਂ ਨੇ ਇਹ ਐਲਾਨ ਕਰ ਦਿੱਤਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਸੰਦੀਪ ਸਿੰਘ ਸੰਨੀ ਨੂੰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਬਣਾਇਆ ਜਾਏਗਾ।
ਉਹ ਸਾਰੇ ਆਪਾਂ ਰਲ ਕੇ ਜਿਹੜਾ ਵਾ ਭਾਈ ਸੰਦੀਪ ਸਿੰਘ ਸੰਨੀ ਦਾ ਆਪਾਂ ਜਿਹੜਾ ਵਾ ਸਾਥ ਦਈਏ। ਉਸ ਯੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦਾ ਸਾਥ ਸਾਰੇ ਵੀਰ ਭਾਈ ਅੰਮ੍ਰਿਤਪਾਲ ਦਾ ਵੀ ਸਾਥ ਦਈਏ, ਕਿਉਂਕਿ ਉਹ ਵੀ ਵੀਰ ਨਾਲ ਬੜਾ ਤਕੜਾ ਧੱਕਾ ਹੋਇਆ, ਉਹਨਾਂ ਨੌਜਵਾਨਾਂ ਨਾਲ ਬੜਾ ਤਕੜਾ ਧੱਕਾ ਹੋਇਆ, ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸੰਨੀ ਨੂੰ ਜਿਤਾਈਏ, ਜਿਤਾ ਕੇ ਤੇ ਇਹਨੂੰ ਬਾਹਰ ਕਢਵਾ ਕੇ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਬਹਾਈਏ।
Subscribe to One India channel and never miss an update.